ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਹਾਜ਼ਰ ਆਪਾਂ ਲੈ ਕੇ ਨਵੀਂ ਵੀਡੀਓ ਤੇ ਮੈਂ ਠੀਕ ਠਾਕ, I hope ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਸੀਗੀ ਮੰ ਅੱਜ ਹੈਗਾ ਜੀ ਮੰਡੇ ਤੇ ਅੱਜ ਹੈਗੀ ਸੀ ਮੇਰੀ ਛੁੱਟੀ ਤੇ ਹੁਣ ਮੈਂ ਕੰਮ ਕਰਕੇ ਫ੍ਰੀ ਹੋਈ ਸੀ, ਗਿਆਰਾਂ ਵੱਜ ਗਏ ਆ ਤੇ ਮੈਂ ਕਿਹਾ ਚਲੋ ਆਪਾਂ ਵੀਡੀਓ ਬਣਾਉਂਦੇ ਹਾਂ। ਨਾਲੇ ਕਾਫੀ ਵੀਰਾਂ ਦੇ ਕਮੈਂਟ ਆਏ ਪਏ ਸੀਗੇ ਤੇ ਨਾਲੇ ਆਪਾਂ ਧੁੱਪ ਸੇਕਦੇ ਹਾਂ ਅੱਜ, ਕਿਉਂਕਿ ਛੁੱਟੀ ਵਾਲੇ ਦਿਨ ਤਾਂ ਲਾਹਾ ਹੀ ਹੁੰਦਾ ਵਾ ਵੀ ਧੁੱਪ ਸੇਕ ਲਈ। ਮੈਨੂੰ ਤਾਂ <laughs> ਕਾਫੀ ਹੁੰਦਾ ਕਿਉਂਕਿ ਕੰਮ 'ਤੇ ਤਾਂ ਵੈਸੇ ਇੱਦਾਂ ਹੀ ਧੁੱਪ ਲੰਘ ਲੁੰਘ ਜਾਂਦੀ ਆ ਹੈ ਨਾ, ਅਤੇ ਫਿਰ ਐਂ ਜੇ ਹੁੰਦਾ ਵੀ ਛੁੱਟੀ ਵਾਲੇ ਦਿਨ ਵੀ ਜਲਦੀ ਜਲਦੀ ਫ੍ਰੀ ਹੋ ਕੇ ਚਲੋ ਥੋੜ੍ਹਾ ਟਾਈਮ ਧੁੱਪ ਸੇਕਦੇ ਹਾਂ। ਅਤੇ ਬਾਕੀ ਤੁਹਾਡੇ ਕਮੈਂਟ ਵੀਰਾਂ ਦੇ ਨਾ, ਇੱਕ ਜਿਹੜੀ ਆਪਾਂ ਵੀਡੀਓ ਪਾਈ ਸੀਗੀ ਹੈ ਨਾ, ਅਤੇ ਮੇਰਾ ਉਹਦੇ ਬ੍ਰਦਰ ਦੇ ਉਹ ਨਾੜ ਬਲੋਕ ਸੀਗੀ ਅਤੇ ਉਹਦਾ ਕਰਕੇ ਵੀ ਉਹਨੂੰ ਕਾਫੀ ਪ੍ਰੋਬਲਮ ਰਹੀ ਅਤੇ ਪੰਦਰਾਂ ਦਿਨ ਤਾਂ ਉਹ ਬੈੱਡ 'ਤੇ ਮਤਲਬ ਰਿਹਾ, ਉੱਥੇ ਮੁੰਡੇ ਨਾਲ ਦੇ ਖਾਣ ਪੀਣ ਨੂੰ ਵਿਚਾਰੇ ਨੂੰ ਦਿੰਦੇ ਹੁੰਦੇ ਸੀਗੇ। ਬਹੁਤ ਔਖਾ ਸੀ, ਉੱਠਿਆ ਵੀ ਨਹੀਂ ਜਾਂਦਾ ਸੀ। ਕੰਮ 'ਤੇ ਤਾਂ ਚਲੋ ਜਾਣਾ ਹੀ ਕੀ ਸੀਗਾ, ਕਹਿ ਤਾ ਸੀ ਉਹਨਾਂ ਨੂੰ ਵੀ ਬਹੁਤ ਜ਼ਿਆਦਾ ਪ੍ਰੋਬਲਮ ਵੱਧ ਗਈ ਆ ਅਤੇ ਇੱਥੇ ਬਹੁਤ ਆਪਾਂ ਸਰਕਾਰੀ ਵੀ ਮਤਲਬ, ਕਿਉਂਕਿ ਉਹਦੇ ਕੋਲ ਡਾਕੂਮੈਂਟ ਵੀ ਨਹੀਂ ਹਜੇ ਸੀਗੇ, ਹੁਣ ਤਾਂ ਚਲੋ ਉਹਦੇ ਹੋ ਗਈ ਕਿੱਟ ਜਮ੍ਹਾਂ, ਅਤੇ ਵੀ ਪਹਿਲਾਂ ਉਹਦੇ ਕਰਕੇ ਪ੍ਰੋਬਲਮ ਆ ਰਹੀ ਸੀਗੀ। ਅਤੇ ਫਿਰ ਚਲੋ ਕਹਿ ਕਵਾ ਕੇ ਉਹਨਾਂ ਲੈ ਕੇ ਵੀ ਜਾਂਦੇ ਸੀਗੇ ਹੋਸਪਿਟਲ, ਅਤੇ ਉਹ ਤੁਹਾਨੂੰ ਪਤਾ ਹੀ ਇੱਥੋਂ ਵੀ ਸ ਉਹ ਕਿਵੇਂ ਮਤਲਬ ਗਾਂਹ ਦੀ ਗਾਂਹ ਬਸ ਮਾੜੀ ਮੋਟੀ ਦਵਾਈ ਦੇ ਕੇ ਲਿਖ ਕੇ ਅਤੇ ਪਾ ਦਿੰਦੇ ਹੁੰਦੇ ਸੀਗੇ, ਗਾਂਹ ਆ ਜਿਓ, ਅੱਠਾਂ ਦਿਨਾਂ ਨੂੰ ਆ ਜਿਓ, ਦਵਾਈ ਖਾ ਲਿਓ। ਅਤੇ ਐਂ ਬਹੁਤ ਜ਼ਿਆਦਾ ਪ੍ਰੋਬਲਮ ਵੱਧ ਗਈ ਸੀ। ਪ੍ਰਾਈਵੇਟਾਂ ਵੀ ਡਾਕਟਰਾਂ ਦੇ ਲੱਗੇ, ਕੋਈ ਕਹਿੰਦੇ ਸੀ ਆਪਰੇਸ਼ਨ ਕਰਾਉਣਾ ਪੈਣਾ ਵਾ, ਵੀ ਡਾਕੂਮੈਂਟ ਬਗੈਰ ਆਪਰੇਸ਼ਨ ਵੀ ਨਹੀਂ ਕੋਈ ਕਰ ਸਕਦਾ ਸੀਗਾ ਨਾ। ਇੰਨੀ ਪ੍ਰੋਬਲਮ ਜ਼ਿਆਦਾ ਵੱਧ ਗਈ ਸੀ ਵੀ ਇੰਡੀਆ ਜਾਣ ਤੱਕ ਦੀ ਨੌਬਤ ਆ ਗਈ ਸੀਗੀ, ਆਪਾਂ ਦੱਸਿਆ ਹੀ ਆ ਵੀਡੀਓ 'ਚ। ਅਤੇ ਉਹ ਆਪਾਂ ਵੀਡੀਓ ਪਾਈ ਸੀ ਅਤੇ ਬਹੁਤ ਵੀਰਾਂ ਦੇ ਕਮੈਂਟ ਆਏ ਆ ਵੀ ਉਹਨਾਂ ਨੂੰ ਵੀ ਜਿਹੜੀ ਸੇਮ ਪ੍ਰੋਬਲਮ ਆ ਹੈ ਨਾ। ਅਤੇ ਉਹ ਵੀਰਾਂ ਨੇ ਆਪਾਂ ਤੋਂ ਐਡਰੈਸ ਪੁੱਛਿਆ ਸੀ, ਉਹ ਆਪਾਂ ਹੁਣ ਥੱਲੇ ਤੁਹਾਨੂੰ ਡਾਕਟਰ ਦਾ ਐਡਰੈਸ ਅਤੇ ਆਪਾਂ ਫੋਨ ਨੰਬਰ ਵੀ ਪਾ ਦਾਂਗੇ। ਅਤੇ ਉਹ ਆਪਾਂ ਤੁਹਾਨੂੰ ਦੱਸਦੇ ਹਾਂ, ਇੱਥੇ ਪੁਲੀਏ ਦੇ ਵਿੱਚ ਲੇਚੇ ਤੋਂ ਪੈਂਤੀ ਕਿਲੋਮੀਟਰ ਦੂਰ ਆ ਉਹ ਡਾਕਟਰ। ਅਤੇ ਉਹ ਇੱਕ ਤੋਂ ਲੈ ਕੇ, ਕਿਉਂਕਿ ਪਹਿਲਾਂ ਤਾਂ ਉਹ ਜੋਬ ਕਰਦਾ ਉਹਦਾ ਵੀ ਸਰਕਾਰੀ ਜੋਬ 'ਤੇ ਆ, ਅਤੇ ਉੱਥੋਂ ਫ੍ਰੀ ਹੋ ਕੇ ਉਹ ਬਾਰਾਂ ਵਜੇ ਫ੍ਰੀ ਹੁੰਦਾ ਉੱਥੋਂ, ਫਿਰ ਇੱਕ ਵਜੇ ਤੋਂ ਲੈ ਕੇ ਰਾਤ ਦੇ ਅੱਠ ਵਜੇ ਤੱਕ ਵੀ ਉਹ ਉੱਥੇ ਚੈੱਕ ਕਰਦਾ ਮਰੀਜ਼ਾਂ ਨੂੰ ਪ੍ਰਾਈਵੇਟ। ਅਤੇ ਇੱਕ ਵਾਰੀ ਦੇ ਵੀਹ ਰੁਪਈਏ, ਵੀਹ ਐਰੋ ਲੈਂਦਾ ਏ, ਅਤੇ ਵੀਹ ਐਰੋ ਲੈਂਦਾ। ਕਿਸੇ ਨੂੰ ਜ਼ਿਆਦਾ ਪ੍ਰੋਬਲਮ ਹੁੰਦੀ ਆ ਤਾਂ ਕਿਸੇ ਨੂੰ ਬਾਰਾਂ ਦਿਨ, ਕਿਉਂਕਿ ਬਾਰਾਂ ਵਾਰੀ ਉਹਨਾਂ ਨੂੰ ਆਖਿਆ ਵਾ ਹੈ ਨਾ, ਸੋਮਵਾਰ ਅਤੇ ਵੀਰਵਾਰ ਦੋ ਦਿਨ ਹੀ ਉਹ ਵੇਖਦਾ ਵਾ ਹਫ਼ਤੇ ਦੇ ਵਿੱਚ, ਅਤੇ ਵੀਹ ਐਰੋ ਲੈਂਦਾ ਵਾ। ਅਤੇ ਜਿਹਨੂੰ ਜ਼ਿਆਦਾ ਪ੍ਰੋਬਲਮ ਹੁੰਦੀ ਆ, ਕਿਉਂਕਿ ਇਹਨਾਂ ਨੂੰ ਬਾਰਾਂ ਵਾਰੀ ਆਖਿਆ, ਕਿਸੇ ਨੂੰ ਉੱਥੇ ਹੁਣ ਪਤਾ ਲੱਗਦਾ ਮਰੀਜ਼ਾਂ ਤੋਂ, ਕਿਸੇ ਨੂੰ ਅੱਠ ਵਾਰੀ ਪਹਿਲਾਂ, ਕਿਸੇ ਨੂੰ ਜਿਹੜੀ ਥੋੜ੍ਹੀ ਹੁੰਦੀ ਆ ਪੰਜ ਵਾਰ ਵੀ ਬੁਲਾਉਂਦਾ ਵਾ। ਅਤੇ ਇੱਦਾਂ ਵੀ ਹੈਗਾ ਵੀ ਜਿੰਨੇ ਵੀ ਮਤਲਬ ਉੱਥੇ ਇੰਨਾ ਰਸ਼ ਹੁੰਦਾ ਵਾ ਨਾ ਜਾ ਕੇ ਵੀ ਪਹਿਲਾਂ ਹੀ ਪਰਚੀਆਂ ਚੁੱਕਣ ਲੱਗ ਜਾਂਦੇ ਆ ਲੋਕ ਦਸ ਗਿਆਰਾਂ ਵਜੇ ਤੋਂ ਆ ਕੇ, ਅਤੇ ਰਾਤ ਨੂੰ ਅੱਠ ਵਜੇ ਤੱਕ ਵੀ ਕਾਫੀ ਰਸ਼ ਹੁੰਦਾ, ਕਿਉਂਕਿ ਇਹ ਪ੍ਰੋਬਲਮ ਬਹੁਤ ਜ਼ਿਆਦਾ ਵੀ ਵਧੀ ਹੋਈ ਆ ਇੱਥੋਂ ਦੇ ਲੋਕਾਂ ਨੂੰ ਵੀ।
ਫਿਰ ਇਹਨਾਂ ਨੂੰ ਜਦੋਂ ਕਿਸੇ ਇੱਦਾਂ ਹੀ ਇਹਨਾਂ ਨੇ ਕਿਸੇ ਕੋਲ ਗੱਲ ਕੀਤੀ ਸੀ, ਉੱਥੋਂ ਪਤਾ ਲੱਗਾ ਸੀ ਸਾਨੂੰ ਵੀ ਉਹ ਡਾਕਟਰ ਆ, ਵੀ ਉੱਥੇ ਇੱਦਾਂ ਕਰਕੇ ਸੂਈਆਂ ਮਾਰਦਾ ਵਾ ਅਤੇ ਵੀ ਉਹਦੇ ਨਾਲ ਜਿੰਨਾ ਵੀ ਮਰੀਜ਼ ਜ਼ਿਆਦਾ ਕੰਮ ਵੀ ਵਧਿਆ ਹੁੰਦਾ ਜਿੰਨਾ ਵੀ, ਅਤੇ ਉਹ ਠੀਕ ਹੋ ਜਾਂਦਾ। ਅਤੇ ਐਵੇਂ ਕਰੇ ਉਹਨਾਂ ਤਾਂ ਦੂਜੀ ਵਾਰੀ ਪਤਾ ਲੱਗ ਗਿਆ ਸੀ, ਫਰਕ ਪੈ ਗਿਆ ਸੀ, ਵਧੀਆ ਚੱਲਣ ਲੱਗ ਗਏ ਸੀਗੇ। ਅਤੇ ਹੁਣ ਤਾਂ ਵੀ ਅੱਜ ਮੰਡੇ ਆ, ਅੱਜ ਨੌਵੀਂ ਵਾਰ ਜਾਣਾ ਵਾ। ਅਤੇ ਫਿਰ ਹੁਣ ਤਾਂ ਕਾਫੀ, ਹੁਣ ਤਾਂ ਕੋਈ ਲੱਗਦਾ ਹੀ ਨਹੀਂ ਵੀ ਕਦੇ ਉਹ ਕਹਿੰਦੇ ਵੀ ਮੇਰਾ ਕੁਛ ਦੁਖਦਾ ਸੀਗਾ ਅਤੇ ਨਹੀਂ, ਉਹਦੀ ਤਾਂ ਵਿਚਾਰੇ ਦਾ ਇੰਨਾ ਕੰਮ ਵਧਿਆ ਹੋਇਆ ਸੀ, ਰੋਂਦਾ ਹੁੰਦਾ ਸੀਗਾ, ਇੰਨਾ ਕੰਮ ਸੀਗਾ ਹੈ ਨਾ। ਉਦੋਂ ਅਸੀਂ ਉਦੋਂ ਜ਼ਿਆਦਾ ਟੈਨਸ਼ਨ 'ਚ ਹੋਣਾ ਵੀ ਚਲੋ ਵਿਚਾਰਾ ਆਇਆ ਵੀ ਹੈ ਨਾ, ਅਤੇ ਚਲੋ ਕੰਮ ਤਾਂ ਵਧੀਆ ਮਿਲ ਗਿਆ ਸੀ, ਹੁਣ ਨਾਲ ਇਹ ਪ੍ਰੋਬਲਮ ਹੋ ਗਈ ਹੈ ਨਾ, ਅੱਜ ਪੇਪਰ ਵੀ ਨਹੀਂ ਜਮ੍ਹਾਂ ਹੋਏ। ਅਤੇ ਕਾਫੀ ਵੀ ਮਤਲਬ ਆਇਆ, ਸਾਨੂੰ ਵੀ ਬਹੁਤ ਪ੍ਰੋਬਲਮ ਆਈ, ਉਹਨੂੰ ਤਾਂ ਵਿਚਾਰੇ ਨੂੰ ਆਉਣੀ ਆਉਣੀ ਆ। ਅਤੇ ਚਲੋ ਹੁਣ ਪਰਮਾਤਮਾ ਦੀ ਕਿਰਪਾ ਨਾਲ ਸਾਰਾ ਕੁਛ ਠੀਕ ਹੋ ਗਿਆ। ਆਪਾਂ ਤਾਂ ਹੀ ਵੀਡੀਓ ਪਾਈ ਸੀਗੀ ਅਤੇ ਵੀ ਚਲੋ ਜੇ ਹੋਰ ਕਿਸੇ ਵੀਰ ਨੂੰ ਜਾਂ ਕਿਸੇ ਨੂੰ ਪ੍ਰੋਬਲਮ ਹੋਵੇ ਤਾਂ ਆਪਦਾ ਚਲੋ ਆਪਦਾ ਜੇ ਤਾਂ ਕੋਈ ਨੇੜੇ ਤੇੜੇ ਆ ਜਾਂ ਕੋਈ ਕਿਸੇ ਨੂੰ ਦੂਰੋਂ ਵੀ ਕੋਈ ਆ ਕੇ ਇੱਥੇ ਰਿਹਾਇਸ਼ 'ਤੇ ਕਿਤੇ ਰਹਿ ਕੇ ਆਪਦਾ ਇਲਾਜ ਕਰਵਾ ਸਕਦਾ ਤਾਂ ਕਰਵਾ ਲਿਓ। ਹਾਂਜੀ, ਅਤੇ ਬਾਕੀ ਆਪਾਂ ਵੀਰਾਂ ਦੇ ਕਾਫੀ ਕਮੈਂਟ ਆ ਰਹੇ ਆ ਅਤੇ ਉਹਦੇ ਲਈ ਵੀ ਆਪਾਂ ਤੁਹਾਨੂੰ ਦੱਸਿਆ ਹੀ ਆ ਵੀ ਆਪਣੇ ਕੋਲ ਨਾ ਆਪਾਂ ਸੱਚੀ ਕਾਫੀ ਬਿਜੀ ਆ ਇੰਨੀ ਦਿਨੀ ਹੈ ਨਾ, ਕਿਉਂਕਿ ਮੇਰਾ ਤਾਂ ਚਲੋ ਵੀ ਹੈਗਾ ਹੀ ਹੈਗਾ ਵੀ ਕੁਛ ਮਾੜੀ ਮੋਟੀ ਚਲੋ ਘਰ ਦੀ ਸੈਟਿੰਗ ਅਤੇ ਆਪਦਾ ਦੋ ਟਾਈਮ ਮੇਰਾ ਕੰਮ ਦਾ ਹੋ ਜਾਂਦਾ ਅਤੇ ਨਾਲ ਉਹਦੇ ਰਹਿੰਦੇ ਮੈਂ ਚਲੋ ਤੁਰੀ ਫਿਰਦੀ ਮਾੜੀ ਮੋਟੀ ਵੀਡੀਓ ਪਾ ਹੀ ਦਿੰਦੀ ਹੁੰਦੀ ਹਾਂ ਕੁਛ, ਕਿਉਂਕਿ ਕਾਫੀ ਪਿਛਲੀਆਂ ਅਗਲੀਆਂ ਕੁਛ ਜੁੜੀਆਂ ਪਈਆਂ ਹੁੰਦੀਆਂ, ਉਹ ਮੈਂ ਜੋੜ ਜੋੜ ਕੇ ਬਣਾਈਆਂ ਹੁੰਦੀਆਂ, ਜੋੜ ਜੋੜ ਕੇ ਆਏਂ ਕੰਮ 'ਤੇ ਜਾ ਕੇ ਵੀ ਜਦੋਂ ਫਰੀ ਹੁੰਦੀ ਹਾਂ ਪਾ ਦਿੰਦੀ ਹਾਂ। ਅਤੇ ਇਹ ਪਿਛਲੇ ਕਾਫੀ ਦਿਨੀ ਤੱਕ ਬਹੁਤ ਬਿਜੀ ਰਹੀ, ਕਿਉਂਕਿ ਇੱਕ ਤਾਂ ਹੁਣ ਘਰ ਦਾ ਤਾਂ ਚਲੋ ਠੀਕ ਸੀਗਾ ਹੀ ਸੀਗਾ, ਆਪਦਾ ਕੰਮ ਵੀ ਹੈ ਨਾ, ਬਾਕੀ ਜਿਹੜੇ ਵੀਰ ਆਏ ਸੀਗੇ ਨਵੇਂ ਹੈ ਨਾ, ਉਹਨਾਂ ਦੀਆਂ ਕਿੱਟਾਂ ਜਮ੍ਹਾਂ ਕਰਵਾਉਣੀਆਂ। ਅਤੇ ਕਈ ਤਾਂ ਹੁਣ ਤੁਹਾਨੂੰ ਦੱਸਿਆ ਸੀਗਾ ਵੀ ਤਿੰਨ ਤਿੰਨ ਵਾਰੀ, ਤੀਜੀ ਵਾਰ ਕਿੱਟਾਂ ਜਮ੍ਹਾਂ ਹੋਈਆਂ ਨਾ। ਪਹਿਲੀ ਵਾਰ ਲਗਾਈ, ਕਈ ਪੇਪਰਾਂ ਦੀ ਵਾਧ ਘਾਟ ਸੀ, ਫਿਰ ਦੂਜੀ ਵਾਰ ਲੈ ਕੇ ਗਏ ਹੈ ਨਾ, ਪੂਰੇ ਕਰਾ ਕੇ ਫਿਰ ਭੱਜ ਨੱਠ ਕੇ ਪੇਪਰ ਤਿਆਰ ਕਰਵਾਏ, ਫਿਰ ਲੈ ਕੇ ਗਏ, ਫਿਰ ਦੋਵਾਂ ਦੇ ਕੀਤੇ, ਤਿੰਨਾਂ ਨੂੰ ਮੋੜਤਾ, ਫਿਰ ਅਪੁਆਇੰਟਮੈਂਟ ਚੁੱਕੀ, ਜਿਹੜਾ ਪੇਪਰ ਘੱਟਦਾ ਵੱਧਦਾ ਸੀ ਉਹ ਬਣਵਾਇਆ, ਫਿਰ ਜਾ ਕੇ ਮਤਲਬ ਉਹਨਾਂ ਦੇ ਤਿੰਨਾਂ ਦੀਆਂ ਕਿੱਟਾਂ ਜਮ੍ਹਾਂ ਹੋ ਗਈਆਂ। ਅਤੇ ਉਸ ਤੋਂ ਬਾਅਦ ਅਤੇ ਹੁਣ ਚਲੋ ਥੋੜ੍ਹਾ ਜਿਹਾ ਫਰੀ ਆ। ਅਤੇ ਇੱਕ ਤਾਂ ਤੁਹਾਨੂੰ ਦੱਸਿਆ ਸੀ ਵਾਈਫਾਈ ਦੀ ਵੀ ਪ੍ਰੋਬਲਮ ਆ, ਉਹ ਚਲੋ ਆਪਣੇ ਕੱਲ੍ਹ ਨੂੰ ਅਠਾਰਾਂ ਨੂੰ ਆਖਿਆ ਸੀਗਾ ਅਤੇ ਉਹ ਲੱਗ ਜਾਣੀ ਆ ਘਰੇ, ਅਤੇ ਫਿਰ ਚਲੋ ਆਰਾਮ ਨਾਲ ਵੀਡੀਓ ਬਣ ਕੇ ਨਾਲ ਦੀ ਨਾਲ ਵੀ ਅਪਲੋਡ ਹੋ ਜਾਂਦੀ ਆ, ਨਹੀਂ ਤਾਂ ਫਿਰ ਟਾਈਮ ਲੱਗਦਾ ਵਾ ਹੈ ਨਾ। ਅਤੇ ਬਾਕੀ ਹੁਣ ਚਲੋ ਉੱਧਰੋਂ ਵੀ ਠੀਕ ਆ, ਤਕਰੀਬਨ ਜਿੰਨੇ ਵੀ ਵੀਰ ਭੈਣ ਸੀ ਉਹਨਾਂ ਦੇ ਸਾਰਿਆਂ ਦੇ ਕਿੱਟਾਂ ਜਮ੍ਹਾਂ ਹੋ ਗਈਆਂ ਅਤੇ ਚਲੋ ਪੇਪ ਆਪਦਾ ਕੰਮ 'ਤੇ ਵੀ ਲੱਗ ਗਏ, ਕੰਮ ਵੀ ਵਧੀਆ ਉਹਨਾਂ ਨੂੰ ਮਿਲ ਗਿਆ ਹੈ ਨਾ। ਕਿਉਂਕਿ ਵੀ ਜਦੋਂ ਕਿੱਟ ਜਮ੍ਹਾਂ ਹੋ ਜਾਂਦੀ ਹੈ ਨਾ ਅਤੇ ਵੀ ਆਪਣੇ ਹੋਰ ਆਪਾਂ ਕਿਤੇ ਤਾਂ ਨਹੀਂ ਕਹਿ ਸਕਦੇ, ਆਪਣੇ ਨਾਲ ਏਰੀਏ 'ਚ ਜਿਹੜੇ ਵੀ ਵੀਰ ਆ ਨਾਲੇ ਆਪਣੇ ਕੋਲੇ ਸੀ, ਤਕਰੀਬਨ ਉਹ ਸਾਰੇ ਹੀ ਵੀ ਨਾਲ ਦੀ ਨਾਲ ਹੀ ਕੰਮਾਂ 'ਤੇ ਚੜ੍ਹ ਗਏ ਆ। ਕੰਮ ਪੇਪਰ ਮੰਗਦੇ ਸੀਗੇ ਮਾਲਕ ਜਿੱਥੇ ਵੀ ਜਾਂਦੇ ਸੀਗੇ, ਅਤੇ ਚਲੋ ਪੇਪਰ ਦੇ ਤਾ ਵੀ ਫਿੰਗਰਾਂ ਦੀ ਵੀ ਇੱਕ ਡੇਟ ਵੀ ਕਿੱਟ ਜਮ੍ਹਾਂ ਹੋ ਗਈ ਆ ਅਤੇ ਫਿੰਗਰਾਂ ਦੀ ਡੇਟ ਵੀ ਮਿਲ ਜੂਗੀ। ਅਤੇ ਕਿਉਂਕਿ ਕਈਆਂ ਨੂੰ ਤਾਂ ਮਿਲ ਗਈ ਆ, ਵੀ ਉਹ ਤਾਂ ਔਨਲਾਈਨ ਹੀ ਆਉਂਦੀ ਹੁੰਦੀ ਆ, ਫਿੰਗਰਾਂ ਦੀ ਡੇਟ ਤਾਂ ਬਾਅਦ 'ਚ ਮਿਲ ਜਾਂਦੀ ਹੁੰਦੀ ਆ ਜਦੋਂ ਕਿੱਟ ਜਮ੍ਹਾਂ ਹੋ ਜਾਂਦੀ ਆ, ਅਤੇ ਚਲੋ ਕੰਮ ਇਹਦੇ ਨਾਲ ਮਿਲ ਜਾਂਦਾ ਹੈ ਨਾ। ਅਤੇ ਉਹਦਾ ਕਰਕੇ ਵੀ ਥੋੜ੍ਹਾ ਜਿਹਾ ਇਹ ਵੀ ਬਿਜੀ ਸੀਗੇ ਅਤੇ ਹੁਣ ਚਲੋ ਜਦੋਂ ਫਰੀ ਹੋਏ ਅਤੇ ਉਦੋਂ ਵੀਡੀਓ ਪਾਇਆ ਕਰਨਗੇ। ਅਤੇ ਬਾਕੀ ਵੀਰਾਂ ਦੇ ਕਮੈਂਟ ਜਿਹੜੇ ਆ ਰਹੇ ਆ ਵੀ ਸਾਲ ਵਾਲੇ ਪੇਪਰਾਂ ਨੂੰ, ਆਪਾਂ ਪਿਛਲੀ ਵੀਡੀਓ 'ਚ ਵੀ ਦੱਸਿਆ ਸੀਗਾ ਵੀ ਜਿਹੜੇ ਸਾਲ ਵਾਲੇ ਪੇਪਰ ਆ ਉਹਨਾਂ ਨੂੰ ਹਜੇ ਟਾਈਮ ਲੱਗੂਗਾ, ਵੀ ਹਜੇ ਉਹ ਨਿਕਲਣੇ ਸਟਾਰਟ ਨਹੀਂ ਹੋਏਗੇ, ਅਤੇ ਜਿਹੜੇ ਨੌ ਮਹੀਨੇ ਵਾਲੇ ਆ ਉਹ ਪੇਪਰ ਨਿਕਲ ਰਹੇ ਆ, ਅਤੇ ਵੀ ਉਹ ਵੀ ਇੰਨੇ ਨਹੀਂ ਗੇ ਹਜੇ ਵੀ ਜਾਂ ਆਪਾਂ ਕਹੀਏ ਵੀ ਕਾਫੀ ਨਿਕਲ ਰਹੇ, ਕਿਤੋਂ ਕਿਤੋਂ ਹੀ ਆਪਾਂ ਸੁਣ ਰਹੇ ਹਾਂ, ਅਤੇ ਉਹ ਵੀ ਜਿਹੜੇ ਪੇਪਰ ਹਜੇ ਵੀ ਮਤਲਬ ਕਾਫੀ ਪਏ ਆ, ਕੁਛ ਪਰਸੈਂਟ ਵੀ ਨਹੀਂ ਨਿਕਲੇ, ਵੀ ਟੈਨਸ਼ਨ ਨਾ ਲੈਣ, ਅਤੇ ਜਿਨ੍ਹਾਂ ਦੇ ਭਰੇ ਗਏ ਆ ਅਤੇ ਉਹ ਵੀਰਾਂ ਦੇ ਪੇਪਰ ਜ਼ਰੂਰ ਨਿਕਲਣਗੇ। ਬਾਕੀ ਵੀਰਾਂ ਦਾ ਆਪਾਂ ਹਰੇਕ ਵੀਡੀਓ 'ਚ ਹੀ ਦੱਸਦੇ ਹੁੰਦੇ ਆ ਵੀ ਪੰਜ ਨੂੰ ਸਾਲ ਵਾਲੇ, ਸੱਤ ਨੂੰ ਡੋਮੈਸਟਿਕ ਅਤੇ ਬਾਰਾਂ ਨੂੰ ਨੌ ਮਹੀਨੇ ਵਾਲੇ ਪੇਪਰ ਭਰੇ ਆ। ਹੁਣ ਵੀਰਾਂ ਨੂੰ ਪਤਾ ਨਹੀਂ ਕਿਸ ਹਿਸਾਬ ਨਾਲ ਰਸੀਦਾਂ ਮਿਲੀਆਂ ਹੈ ਨਾ, ਅਤੇ ਕਹਿ ਕੇ ਵੀ ਸਾਲ ਵਾਲੇ ਅਤੇ ਨੌ ਮਹੀਨਿਆਂ ਵਾਲੇ ਪੇਪਰ ਭਰਾਏ ਆ ਜਾਂ ਕਿੱਦਾਂ। ਕਈ ਇੱਕ ਤਾਂ ਭੈਣ ਦਾ ਮੇਰੀ ਦਾ ਕਮੈਂਟ ਆਇਆ ਸੀਗਾ ਵੀ ਉਹ ਤੀਜੇ ਮਹੀਨੇ ਭਰੇ ਹੋਏ ਆ ਪੇਪਰ ਉਹਦੇ ਹੈ ਨਾ। ਪੇਪਰ ਆਪਾਂ ਸਾ ਪਤਾ ਹੀ ਆ ਸਭ ਨੂੰ, ਸਾਰੀਆਂ ਵੀਡੀਓ 'ਚ ਵੀ ਦੱਸਿਆ, ਸਾਰੇ ਚੈਨਲ ਮਤਲਬ YouTube 'ਤੇ ਕਾਫੀ ਚੈਨਲ ਹੈਗੇ ਆ ਜਿਹੜੇ ਦੱਸਦੇ ਆ ਨਾ ਵੀ ਇੰਨੇ ਇੰਨੇ ਦਿਨ 'ਤੇ ਭਰੇ ਹੋਏ ਆ ਪੰਜ, ਸੱਤ, ਬਾਰਾਂ ਨੂੰ, ਅਤੇ ਫਿਰ ਵੀ ਪਤਾ ਨਹੀਂ ਉਹ ਕਿੱਦਾਂ ਕੀ ਹਿਸਾਬ ਕਿਤਾਬ ਆ ਵੀ ਕਿਹੜੇ ਹਿਸਾਬ ਨਾਲ ਉਹ ਤਿੰਨ ਨੂੰ ਭਰੇ ਆ ਹੈ ਨਾ। ਹੁਣ ਆਪਾਂ ਇੱਦਾਂ ਤਾਂ ਨਾ ਆਪਾਂ ਸ਼ੋਅਰ ਵੀ ਨਹੀਂ ਗੇ ਵੀ ਕਿਵੇਂ ਭਰੇ ਗਏ ਆ ਜਾਂ ਨਹੀਂ ਭਰੇ ਗਏ ਹੈ ਨਾ, ਅਤੇ ਵੀ ਜਾਂ ਆਪਾਂ ਕਿਸੇ ਦਾ ਇੱਦਾਂ ਦਿਲ ਵੀ ਨਹੀਂ ਕਹਿ ਤੋੜ ਸਕਦੇ ਕਹਿ ਕੇ ਵੀ ਹੈ ਨਾ ਵੀ ਤੁਹਾਡੇ ਪੇਪਰ ਨਹੀਂ ਭਰੇ ਗਏ। ਹੋ ਸਕਦਾ ਵੀ ਕੋਈ ਹੋਰ ਕਿਸ ਤਰ੍ਹਾਂ ਭਰੇ ਹੋਣ ਪੇਪਰ ਆ, ਵੀ ਆਪਾਂ ਉਹਦੇ ਬਾਰੇ ਤਾਂ ਨਹੀਂ ਕੁਛ ਕਹਿ ਸਕਦੇ, ਪਰ ਇਹ ਆ ਵੀ ਜਿਹੜੇ ਪੇਪਰ ਆ ਉਹ ਪੰਜ, ਸੱਤ ਅਤੇ ਬਾਰਾਂ ਨੂੰ ਹੀ ਭਰੇ ਗਏ ਆ। ਪੰਜ ਨੂੰ ਸਾਲ ਵਾਲੇ, ਸੱਤ ਨੂੰ ਡੋਮੈਸਟਿਕ ਅਤੇ ਬਾਰਾਂ ਨੂੰ ਜਿਹੜੇ ਨੌ ਮਹੀਨੇ ਵਾਲੇ। ਅਤੇ ਉਹ ਸਲਿੱਪਾਂ 'ਤੇ ਵੀ ਜਿ ਜਿਵੇਂ ਪੇਪਰ ਭਰੇ ਗਏ ਆ, ਜਿਹੜੇ ਜ਼ਿਲ੍ਹੇ ਤੋਂ ਭਰੇ ਗਏ, ਜਿੰਨੇ ਟਾਈਮ 'ਤੇ ਭਰੇ ਗਏ ਆ, ਉਹੀ ਹੋਊਗਾ। ਹਾਂਜੀ, ਬਾਕੀ ਆਪਣੀ ਭੈਣ ਦਾ ਇੱਕ ਕਮੈਂਟ ਆਇਆ ਸੀਗਾ ਬਈ ਇਟਲੀ ਦੇ ਵਿੱਚ ਦੀਦੀ ਤੁਸੀਂ ਕੀ ਕੰਮ ਕਰਦੇ ਹੋ ਅਤੇ ਕੀ ਇਟਲੀ ਦੇ ਵਿੱਚ ਵੀ ਮਤਲਬ ਲੇਡੀਜ਼ ਨੂੰ ਕੰਮ ਮਿਲ ਸਕਦਾ ਅਤੇ ਵੀ ਜਾਂ ਉਹ ਕਿਸੇ ਇੱਕ ਵੀ ਉਹ ਰੂਮ ਸ਼ੇਅਰ ਕਰ ਸਕਦੇ ਜਾਂ ਘਰ ਕਿਸੇ ਨਾਲ, ਵੀ ਜ਼ਰੂਰ ਦੱਸਿਓ, ਅਸੀਂ ਇਟਲੀ ਦੇ ਪੇਪਰ ਭਰਾਏ। ਹਾਂਜੀ, ਮੈਂ ਕੰਮ ਕਰਦੀ ਹਾਂ ਜੀ ਰੈਸਟੋਰੈਂਟ 'ਤੇ, ਮੈਨੂੰ ਅੱਠ ਸਾਲ ਹੋ ਗਏ ਮੈਂ ਉੱਥੇ ਕੰਮ ਕਰਦੀ ਹਾਂ, ਮੈਂ ਕੁਕਿੰਗ ਕਰਦੀ ਹਾਂ, ਦੋ ਟਾਈਮ ਜਾਂਦੀ ਹਾਂ। ਅਤੇ ਵੀ ਹਾਂਜੀ, ਲੇਡੀ ਨੂੰ ਬਹੁਤ ਕੰਮ ਇੱਥੇ ਮਿਲਦੇ ਆ, ਅਤੇ ਮੈਂ ਇਹਦੇ ਬਾਰੇ ਵੀ ਵੀਡੀਓ ਬਣਾਉਣੀ ਸੀ, ਬਸ ਮੇਰਾ ਟਾਈਮ ਨਹੀਂ ਲੱਗਾ ਗਾ। ਅਤੇ ਮੈਂ ਹੁਣ ਦੋ ਭੈਣਾਂ ਨੂੰ ਕੰਮ 'ਤੇ ਵੀ ਹੁਣੇ ਹੁਣੇ ਲਵਾਇਆ ਵਾ, ਅਤੇ ਵੀ ਇੱਕ ਨੂੰ ਤਾਂ ਵੀ ਇੱਕ ਤਾਂ ਉਹ ਜਿਹੜੀ ਆਪਣੀ ਭੈਣ ਇੱਥੇ ਆਈ ਸੀ ਸਿਖਾ ਰਾਣੀ, ਅਤੇ ਉਹਦੇ ਵੀ ਪੇਪਰ ਕਿੱਟ ਜਮ੍ਹਾਂ ਹੋ ਗਈ ਸੀ, ਉਹਨੂੰ ਲਵਾਇਆ, ਅਤੇ ਇੱਕ ਉਦੋਂ ਪਹਿਲਾਂ ਮੇਰੀ ਫਰੈਂਡ ਸੀਗੀ ਅਤੇ ਉਹਨੂੰ ਵੀ ਮੈਂ ਕੰਮ 'ਤੇ ਲਵਾਇਆ। ਅਤੇ ਉਹਦਾ ਕਰਕੇ ਵੀ ਮੈਂ ਇੱਦਾਂ ਵੀਡੀਓ ਬਣਾਉਣੀ ਸੀ ਵੀ ਜੇ ਵੀ ਕੋਈ ਸੇ ਭੈਣ ਜਿਹੜੀ ਇੱਥੇ ਇਕੱਲੀ ਆ ਜਾਂ ਜਿਹਦੇ ਕੋਲ ਰਿਹਾਇਸ਼ ਨਹੀਂ ਹੈ ਨਾ, ਜਾਂ ਇੱਥੇ ਜਾਂ ਜਿਹਨਾਂ ਕੋਲ ਕੰਮ ਹੈ ਨਹੀਂ ਗਾ। ਇੱਕ ਹਾਂਜੀ ਦੋ ਜਾਣਿਆਂ ਨੂੰ ਅਸੀਂ ਕੰਮ 'ਤੇ ਭੇਜਿਆ, ਸੇਮ ਮੀਆਂ ਬੀਬੀ ਸੀਗੇ, ਅਤੇ ਉਹਨਾਂ ਨੂੰ ਵੀ ਮਤਲਬ ਕੰਮ 'ਤੇ ਲਵਾਇਆ ਸੀ ਵੀ ਕਿਉਂਕਿ ਹੁਣ।
ਇੱਦਾਂ ਨਹੀਂ ਵੀ ਕੋਈ ਜਾਂ ਸਾਡੇ ਆਪ ਦੇ ਕੰਮ ਆ ਹੈ ਨਾ, ਵੀ ਅਸੀਂ ਆਪਦੇ ਕੰਮ ਕਾਰ ਨਿਕਲਦੇ ਆ ਜਾਂ ਕਿਵੇਂ, ਕਿਉਂਕਿ ਵੀ ਹੁਣ ਚਲੋ ਅਸੀਂ YouTube 'ਤੇ ਆ, ਸਾਡਾ ਕੰਟੈਕਟ ਆ ਲੋਕਾਂ ਨਾਲ। ਬਾਕੀ ਇੱਥੇ ਜਿੰਨੀਆਂ ਮੇਰੀਆਂ ਫਰੈਂਡਾਂ ਕੰਮ ਕਰਦੀਆਂ ਹੈ ਨਾ, ਅਤੇ ਜਾਂ ਕੋਈ ਆਸੇ ਪਾਸੇ ਤੋਂ ਆਪਾਂ ਨੂੰ ਪਤਾ ਲੱਗਦਾ, ਉਹ ਆਪਣੇ ਕੋਲੇ ਦੱਸ ਪਾ ਦਿੰਦੇ ਆ ਵੀ ਇੱਦਾਂ ਕੰਮ ਆ, ਅਤੇ ਫਿਰ ਉਹ ਵੀ ਕਹਿ ਦਿੰਦੇ ਆ ਵੀ ਚੱਲ ਦੀਦੀ ਕੰਮ ਨਿਕਲਿਆ ਵੀ ਤੁਸੀਂ ਦੱਸ ਦਿਓ ਅੱਗੇ ਵੀ ਜਾਂ ਪਾ ਦਿਓ। ਅਤੇ ਉਹਦੇ ਕਰਕੇ ਵੀ ਜੇ ਵੀ ਆਪਾਂ ਇੱਦਾਂ ਦੱਸ ਪਾ ਦਿੰਦੇ ਹਾਂ ਤਾਂ ਚਲੋ ਆਪਾਂ ਨੂੰ ਐਂ ਹੁੰਦਾ ਵੀ ਕਿਸੇ ਦਾ ਭਲਾ ਹੋ ਜੇ। ਜੇ ਵੀ ਕਿਸੇ ਭੈਣ ਨੂੰ ਜਾਂ ਕੰਮ ਚਾਹੀਦਾ ਹੁੰਦਾ ਨਾ, ਤਾਂ ਤੁਸੀਂ ਮੇਰੇ ਕੋਲ ਮੈਨੂੰ ਇੰਸਟਾਗ੍ਰਾਮ 'ਤੇ ਮੈਸੇਜ 'ਤੇ ਆਪਦਾ ਨੰਬਰ ਛੱਡ ਦਿਓ, ਜਦੋਂ ਵੀ ਕੰਮ ਨਿਕਲਿਆ ਮੈਂ ਤੁਹਾਨੂੰ ਕੰਟੈਕਟ ਕਰਕੇ ਅਤੇ ਆਪਾਂ ਤੁਹਾਡੇ ਕੰਮ ਦੇ ਵਿੱਚ ਹੈਲਪ ਕਰਾਂਗੇ। ਕਿਉਂਕਿ ਕੰਮ ਹੁਣ ਤੁਹਾਨੂੰ ਪਤਾ ਹੀ ਆ ਗਰਮੀ ਸਟਾਰਟ ਹੋ ਗਈ ਆ ਅਤੇ ਕੰਮ ਕਾਫੀ ਮਤਲਬ ਨਿਕਲ ਰਹੇ ਆ। ਅਤੇ ਬਾਕੀ ਜੇ ਕਿਸੇ ਭੈਣ ਕੋਲ ਰਿਹਾਇਸ਼ ਨਹੀਂ ਗੀ ਹੈ ਨਾ, ਵੀ ਜਾਂ ਕਿਸੇ ਰਿਸ਼ਤੇਦਾਰ ਕੋਲ ਰਹਿੰਦੇ ਆ ਜਾਂ ਕਿਸੇ ਕੋਲ, ਅਤੇ ਉਹ ਵੀ ਆਪਾਂ ਨੂੰ ਜ਼ਰੂਰ ਦੱਸਿਓ। ਅਤੇ ਆਪਣੇ ਕੋਲ ਕਿਉਂਕਿ ਰਿਹਾਇਸ਼ ਵਾਲੇ ਵੀ ਕੰਮ ਕਾਫੀ ਪੁੱਛਦੇ ਆ ਹੈ ਨਾ, ਵੀ ਜਿਨ੍ਹਾਂ ਨੇ ਵੀ ਹੁੰਦਾ ਵੀ ਹਾਂ ਅਸੀਂ ਅਸੀਂ ਇੱਥੇ ਰਿਹਾਇਸ਼ ਵੀ ਦੇ ਦਾਂਗੇ ਵੀ ਕੰਮ ਵੀ ਆ, ਅਤੇ ਉਹ ਤੁਸੀਂ ਮੈਨੂੰ ਜ਼ਰੂਰ ਇੰਸਟਾਗ੍ਰਾਮ 'ਤੇ ਵੀ ਆਪਦਾ ਮੈਸੇਜ 'ਤੇ ਆਪਦਾ ਮੈਸੇਜ ਕਰਕੇ ਆਪਦਾ ਨੰਬਰ ਛੱਡ ਦਿਓ, ਵੀ ਜਦੋਂ ਵੀ ਕੋਈ ਕੰਮ ਹੋਇਆ ਤਾਂ ਆਪਾਂ ਤੁਹਾਨੂੰ ਜ਼ਰੂਰ ਆਪਾਂ ਮੈਸੇਜ ਕਰਾਂਗੇ ਅਤੇ ਤੁਹਾਡੀ ਹੈਲਪ ਕਰਾਂਗੇ। ਅਤੇ ਹਾਂਜੀ, ਬਾਕੀ ਵੀਰ ਦਾ ਇੱਕ ਦਾ ਕਮੈਂਟ ਆਇਆ ਸੀਗਾ ਕੀ ਸੀ ਬਈ ਮੇਰਾ, ਹਾਂਜੀ, ਨੂਲੇ ਔਸਤੇ ਦੀ ਮਤਲਬ ਡੇਟ ਲੰਘ ਗਈ ਸੀਗੀ ਪਿਛਲੀ ਵਾਰ ਵੀ ਅਪੁਆਇੰਟਮੈਂਟ ਜਦੋਂ ਚੁੱਕੀ ਵੀ ਉਹ ਨੂਲਾ ਔਸਤਾ ਜਿਹੜਾ ਐਕਸਪਾਇਰ ਹੋ ਗਿਆ ਸੀਗਾ, ਵੀ ਕੀ ਹੁਣ ਰੀਨਿਊ ਕਰਾਉਣਾ ਪਊਗਾ ਦੂਰੀ ਵਾਰ? ਨਹੀਂ ਜੀ, ਜਿਹੜਾ ਨੂਲੇ ਔਸਤੇ ਦਾ ਮਤਲਬ ਡੇਟ ਲੰਘ ਗਈ, ਉਹਦਾ ਹੁਣ ਕੋਈ ਵੀ ਚਾ ਨਹੀਂ ਹੋ, ਉਹ ਰੀਨਿਊ ਨਹੀਂ ਹੋ ਸਕਦਾ। ਉਹ ਹੁਣ ਤੁਹਾਨੂੰ ਦੂਰੀ ਵਾਰ ਜਦੋਂ ਵੀ ਪੇਪਰ, ਚਲੋ ਹੁਣ ਤਾਂ ਤੁਸੀਂ ਟਾਈਮ ਲੰਘਾ ਤਾ ਹੈ ਨਾ, ਭਰੇ ਗਏ ਪੇਪਰ, ਹੁਣ ਦੂਰੀ ਵਾਰ ਜਦੋਂ ਵੀ ਹੁਣ ਪੇਪਰ ਮਤਲਬ ਭਰੇ ਜਾਣਗੇ, ਕਲੈਕ ਹੋਣਗੇ, ਅਤੇ ਉਦੋਂ ਤੁਸੀਂ ਆਪਦੇ ਜੇ ਤਾਂ ਤੁਹਾਡੇ ਉਹਨਾਂ ਨੇ ਪੈਸੇ ਵਾਪਸ ਤਾਂ ਨਹੀਂ ਕੀ ਕਰਨੇ ਨਹੀਂ ਕੀਤੇ ਹੋਣੇ, ਕਿਉਂਕਿ ਉਹਨਾਂ ਨੇ ਤੁਹਾਨੂੰ ਲਾਸ ਤਾਂ ਕਢਵਾ ਤਾ ਨਾ, ਅਤੇ ਵੀ ਫਿਰ ਕਹਿ ਕਰਾ ਕੇ ਉਹਨਾਂ ਤੋਂ ਦੂਰੀ ਵਾਰ ਤੁਸੀਂ ਆਪਦਾ ਪੇਪਰ ਆ ਜਿਹੜੇ ਭਰਵਾ ਲਿਓ ਅਤੇ ਫਿਰ ਅਪੁਆਇੰਟਮੈਂਟ ਆਪਦਾ ਚੁੱਕ ਕੇ ਟਾਈਮ ਨਾਲ ਅਤੇ ਤੁਸੀਂ ਆਪਦਾ ਨੂਲਾ ਉਸਦਾ ਜਮ੍ਹਾਂ ਕਰਵਾ ਦਿਓ। ਬਾਕੀ ਅਪੁਆਇੰਟਮੈਂਟਾਂ ਦੇ ਵੀ ਵੀਰਾਂ ਦੇ ਬਹੁਤ ਕਮੈਂਟ ਆ ਰਹੇ ਜਿਨ੍ਹਾਂ ਦੇ ਨੂਲੇ ਉਸਤੇ ਨਿਕਲ ਰਹੇ ਆ ਅਤੇ ਵੀ ਅਪੁਆਇੰਟਮੈਂਟਾਂ, ਹਾਂਜੀ, ਅਪੁਆਇੰਟਮੈਂਟਾਂ ਹੁਣ ਜੁਲਾਈ ਦੀਆਂ ਮਿਲ ਰਹੀਆਂ ਵਾ, ਅਤੇ ਵੀ ਜਿਹਨੇ ਵੀ ਚੁੱਕਣੀਆਂ ਆਪਦੇ ਵੀ ਵੀਰ ਭੈਣਾਂ ਦੇ ਜਿਨ੍ਹਾਂ ਦੇ ਨਿਕਲਿਆ ਨੂਲੇ ਉਸਤੇ, ਅਤੇ ਉਹ ਆਪਦੀਆਂ ਚੁੱਕ ਸਕਦੇ। ਹੁਣ ਜਿਵੇਂ ਚਲੋ ਜੁਲਾਈ ਤੋਂ ਮਤਲਬ ਜੁਲਾਈ ਤੋਂ ਪਹਿਲਾਂ ਨਹੀਂ ਕਿਸੇ ਨੂੰ ਮਿਲਣੀਆਂ, ਜਿਨ੍ਹਾਂ ਨੇ ਚੱਲ ਚੁੱਕ ਲਈਆਂ ਪਹਿਲਾਂ ਉਹਨਾਂ ਨਿਕਲਿਆ ਠੀਕ ਆ, ਅਤੇ ਹੁਣ ਜੁਲਾਈ ਤੋਂ ਬਾਅਦ, ਜੁਲਾਈ, ਅਗਸਤ, ਸਤੰਬਰ, ਉਹ ਤੋਂ ਬਾਅਦ ਹੀ ਅੱਗੇ ਵਾਂਗੂ ਸੇਮ ਹੁਣ ਜਦੋਂ ਇੱਕਦਮ ਹੀ ਨਿਕਲਣ ਲੱਗ ਗਏ ਪੇਪਰ ਨੌ ਮਹੀਨੇ ਵਾਲੇ ਸਾਲ, ਫਿਰ ਅੱਗੇ ਵਾਂਗੂ ਰਸ਼ ਪੈ ਜਾਣਾ ਵਾ, ਅਤੇ ਬਾਅਦ 'ਚ ਵੀ ਤੁਹਾਨੂੰ ਪਤਾ ਹੀ ਅਪੁਆਇੰਟਮੈਂਟਾਂ ਮਿਲਣੀਆਂ ਬਹੁਤ ਮੁਸ਼ਕਿਲ ਹੋ ਜਾਣੀਆਂ, ਅਤੇ ਫਿਰ ਪਤਾ ਨਹੀਂ ਵੀਰਾਂ ਨੂੰ ਕਾਫੀ ਕਾਫੀ ਪੈਸੇ ਦੇ ਕੇ ਹੈ ਨਾ ਅਪੁਆਇੰਟਮੈਂਟਾਂ ਚੁਕਾਉਣੀਆਂ ਪੈਂਦੀਆਂ। ਅਤੇ ਬਾਕੀ ਹੋਰ ਕੀ, ਕਮੈਂਟ ਤਾਂ ਕਾਫੀ ਸੀਗੇ ਅਤੇ ਹੁਣ ਮੇਰੇ ਮਾਇੰਡ 'ਚ ਨਹੀਂ ਆ ਰਿਹਾ। ਅਤੇ ਬਾਕੀ ਬਸ ਇਹ ਸੀਗੇ ਸਾਲ ਵਾਲੇ ਅਤੇ ਨੌ ਮਹੀਨਿਆਂ ਬਾਰੇ ਆਪਾਂ ਕਲੀਅਰ ਕਰਤਾ ਹੈ ਨਾ, ਅਤੇ ਬਾਕੀ ਨੂਲੇ ਉਸਦੇ ਬਾਰੇ, ਅਪੁਆਇੰਟਮੈਂਟਾਂ ਬਾਰੇ ਵੀ ਦੱਸਤਾ ਆਪਾਂ, ਅਤੇ ਹਾਂਜੀ ਕੰਮ ਬਾਰੇ ਵੀ। ਹਾਂਜੀ, ਬਸ ਇੰਨਾ ਕੀ ਸੀਗਾ ਮੇਰੇ ਦਿਮਾਗ 'ਚ, ਅਤੇ ਵੀ ਜਿੰਨੇ ਕੁ ਕਮੈਂਟ ਮੈਂ ਪੜ੍ਹੇ ਸੀਗੇ ਅਤੇ ਮੈਂ ਕਿਹਾ ਚਲੋ ਆਪਾਂ ਵੀਡੀਓ ਬਣਾਉਂਦੇ ਹਾਂ ਉਹਦੇ 'ਤੇ ਅਤੇ ਵੀਰਾਂ ਨੂੰ ਦੱਸਦੇ ਹਾਂ। ਬਾਕੀ ਚਲੋ ਜਿਹੜਾ ਵੀ ਕੋਈ ਹੁਣ ਵੀ ਰਹਿ ਗਏ ਵੀ ਵੀਰਾਂ ਦੇ ਕਮੈਂਟ ਆਪਾਂ ਤੋਂ ਨਹੀਂ ਵੀ ਹੈ ਨਾ ਰਿਪਲਾਈ ਹੋਇਆ, ਕਿਉਂਕਿ ਕਮੈਂਟ ਕਾਫੀ ਜ਼ਿਆਦਾ ਹੋਏ ਸੀ, ਕਈ ਪੜ੍ਹੇ ਵੀ ਨਹੀਂ ਗਏ ਹੈ ਨਾ, ਟਾਈਮ ਨਹੀਂ ਲੱਗਾ ਗਾ। ਅਤੇ।
ਬਾਕੀ ਜਿੰਨੇ ਸੀਗੇ ਤੇ ਆਪਾਂ ਜਿੰਨੇ ਕੁ ਸੀਗੇ ਯਾਦ, ਉਹਨਾਂ ਦੇ ਆਪਾਂ ਰਿਪਲਾਈ ਆਪਾਂ ਤੁਹਾਨੂੰ ਕਰਤਾ। ਤੇ ਬਾਕੀ ਇਹ ਇੱਕ ਦਿਨ ਜਦੋਂ ਫ੍ਰੀ ਵੀਰ ਕਹਿੰਦੇ ਆ ਵੀ ਹਾਂਜੀ ਭਾਜੀ ਤੁਸੀਂ ਲਾਈਵ ਆਓ, ਕਾਫੀ ਅਸੀਂ ਤੁਹਾਡੇ ਤੋਂ ਕੁਐਸਚਨ ਪੁੱਛਣੇ ਆ, ਸਾਨੂੰ ਨਹੀਂ ਪਤਾ ਗਾ। ਤੇ ਹਾਂਜੀ, ਜਦੋਂ ਇਹਨਾਂ ਦੇ ਆਪਣੇ ਵਾਈਫਾਈ ਲੱਗ ਗਿਆ ਤੇ ਜਿੱਦਣ ਇਹ ਫ੍ਰੀ ਹੋਏ, ਕਿਉਂਕਿ ਹੁਣ ਉੱਧਰੋਂ ਤਾਂ ਫ੍ਰੀ ਹੋਈ ਆ ਕੇਰਾਂ, ਚਲੋ ਸਾਰੇ ਵੀਰਾਂ ਦੀਆਂ ਕਿੱਟਾਂ ਕੁੱਟਾਂ ਜਮ੍ਹਾਂ ਹੋ ਗਈਆਂ, ਕੰਮਾਂ 'ਤੇ ਲੱਗ ਗਏ ਆ। ਤੇ ਅੱਜ ਵੀ ਹੁਣ ਇੱਕ ਵੀਰ ਨੂੰ ਲੈ ਕੇ ਗਏ ਆ, ਹੁਣ ਕੰਮ ਤੋਂ ਆਪਦੇ ਫ੍ਰੀ ਹੋ ਕੇ ਤੇ ਇਹਨਾਂ ਨੇ ਸਾਢੇ ਗਿਆਰਾਂ ਵਜੇ ਜਾਣਾ ਸੀਗਾ। ਤੇ ਵੈਸੇ ਤਾਂ ਉਹਨੂੰ ਕੰਮ ਉਹਦੇ ਕੋਲ ਸੀਗਾ ਤੇ ਵੀ ਮਿਸਤਰੀ ਨਾਲ ਜਾਂਦਾ ਸੀ, ਤੇ ਹੁਣ ਰੈਸਟੋਰੈਂਟ ਦੇ ਕੰਮ 'ਤੇ ਮਤਲਬ ਪਈ ਸੀ ਦਸ, ਤੇ ਅੱਜ ਇਹਨਾਂ ਨੇ ਉਹਨਾਂ ਨੂੰ ਉੱਧਰ ਲੈ ਕੇ ਜਾਣਾ ਸੀਗਾ ਤੇ ਕੰਮ 'ਤੇ ਲਵਾ ਕੇ ਆਉਣਾ ਸੀ ਸੀ ਕਿ ਚਲੋ ਜਿਹੜਾ ਰਹਿ ਗਿਆ ਤੇ ਉਹ ਆਪਾਂ ਅਗਲੀ ਵੀਡੀਓ ਬਣਾ ਕੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਠੀਕ ਹੈ ਜੀ, ਹੁਣ ਆਪਾਂ ਉਹ ਡਾਕਟਰ ਦਾ ਨੰਬਰ ਤੇ ਐਡਰੈਸ ਆਪਾਂ ਤੁਹਾਨੂੰ ਦੱਸ ਦਾਂਗੇ ਵੀ ਜਿਹੜੇ ਵੀ ਵੀਰਾਂ ਨੇ ਆਪਦਾ ਜਾਣਾ ਤੇ ਉਹ। ਠੀਕ ਹੈ ਜੀ, ਮਿਲਾਂਗੇ ਹੁਣ ਆਪਾਂ ਅਗਲੀ ਵੀਡੀਓ 'ਚ ਲੈ ਕੇ ਕੋਈ ਨਵੀਂ ਜਾਣਕਾਰੀ, ਲੈ ਕੇ ਕੋਈ ਨਵਾਂ ਨੂੰ ਲਫ਼ਜ਼। ਤਾਂ ਹੁਣ ਦਿਓ ਆਗਿਆ ਜੀ, ਸਤਿ ਸ਼੍ਰੀ ਅਕਾਲ।